ਗਿੱਲ ਸਾਹਿਬ, ਜਿਵੇਂ ਅਸੀਂ ਦੇਖ ਰਹੇ ਹਾਂ ਕਿ ਭਾਰਤ ਤੇ canada ਦੇ ਸਬੰਧਾਂ ਦੇ ਵਿੱਚ ਵੱਡਾ ਟਕਰਾਅ ਪਿਛਲੇ ਕੁਝ ਸਮੇਂ ਤੋਂ ਦੇਖਣ ਤੋਂ ਇਹ ਨਜ਼ਰ ਵੀ ਆ ਰਿਹਾ, ਸਾਡੇ ਸਾਰੇ ਸਾਹਮਣੇ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਹੋਈਆਂ ਨੇ, ਬਹੁਤ ਸਾਰੇ ਤੱਥ ਵੀ ਮੌਜੂਦ ਨੇ। ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ, ਉਸ ਤੋਂ ਬਾਅਦ ਦੋਸ਼ ਜਿਹੜੇ ਨੇ canada ਵੱਲੋਂ ਭਾਰਤ ਤੇ ਲਗਾਏ ਗਏ ਨੇ। ਤੇ ਹੁਣ ਇੱਕ ਵੱਡੀ ਖਬਰ ਜੇ ਉਹ canada ਦੇ ਗਲੋਬ ਐਂਡ ਮੇਲ, ਜੋ ਇੱਥੇ ਦਾ ਇਹ ਮੀਡੀਆ ਪਲੇਟਫਾਰਮ ਹੈ, ਵੱਡੀ ਅਖਬਾਰ ਹੈ, ਸੋ ਉਹਨਾਂ ਵੱਲੋਂ ਇੱਕ ਖਬਰ ਸਾਂਝੀ ਕੀਤੀ ਗਈ ਹੈ। ਸੋ ਗਲੋਬ ਐਂਡ ਮੇਲ ਦੇ ਹਵਾਲੇ ਦੇ ਨਾਲ ਇਹ ਖਬਰ ਹੈ ਕਿ ਜਦੋਂ 2018 ਦੇ ਵਿੱਚ ਜਸਟਿਨ trudeu ਸਾਹਿਬ ਜੋ ਆਪਣੇ ਮੰਤਰੀਆਂ ਨਾਲ, ਆਪਣੇ ਚੁਣੇ ਹੋਏ ਨੁਮਾਇੰਦਿਆਂ ਦੇ ਨਾਲ ਭਾਰਤ ਫੇਰੀ ਤੇ ਗਏ ਸਨ, ਤੇ ਉਸ ਮੌਕੇ ਜਦੋਂ ਉਹਨਾਂ ਨੇ ਪੰਜਾਬ ਦੀ ਦੌਰਾ ਕਰਨਾ ਸੀ, ਪੰਜਾਬ ਜਾਣਾ ਸੀ, ਕਿਉਂਕਿ ਉਸ ਸਮੇਂ trudeu ਸਾਹਿਬ ਇਕੱਲੇ ਨਵੀਂ ਦਿੱਲੀ ਨਹੀਂ ਗਏ, ਹੋਰ ਇਲਾਕਿਆਂ ਦੇ ਵਿੱਚ ਵੀ ਭਾਰਤ ਦੇ ਗਏ ਸਨ। ਸੋ ਕਿਉਂਕਿ ਇੱਥੇ ਸਿੱਖ ਡਾਇਸਪੋਰਾ ਵੀ ਬਹੁਤ ਵੱਡੀ ਗਿਣਤੀ 'ਚ ਰਹਿੰਦਾ ਆ, ਤੇ ਜਸਟਿਨ trudeu ਸਾਹਿਬ ਪੰਜਾਬ ਵੀ ਜਾਣਾ ਚਾਹੁੰਦੇ ਸਨ। ਤੇ ਉਸ ਸਮੇਂ ਇਹ ਗਲੋਬ ਐਂਡ ਮੇਲ ਦੱਸ ਰਿਹਾ ਕਿ ਜਦੋਂ ਇਹ ਪੰਜਾਬ ਨੂੰ ਜਾ ਰਹੇ ਸੀਗੇ, ਇਹਨਾਂ ਦੇ ਨਾਲ ਜਿਹਨਾਂ ਇਹਨਾਂ ਦੇ ਕਾਊਂਟਰ ਪਾਰਟ ਜਿਹੜੇ ਆਪਣੇ ਹਰਜੀਤ ਸਿੰਘ ਸੱਜਣ, ਜਿਹੜੇ ਕਿ ਡਿਫੈਂਸ ਮਿਨਿਸਟਰ ਉਸ ਸਮੇਂ ਸਨ, ਤੇ ਉਹਨਾਂ ਦੇ ਜਹਾਜ਼ ਨੂੰ ਪੰਜਾਬ ਦੇ ਵਿੱਚ ਉਤਰਨ ਤੋਂ ਮਨਾ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਉਤਰਨ ਨਹੀਂ ਦਿੱਤਾ ਜਾ ਰਿਹਾ ਸੀ ਪੰਜਾਬ ਦੇ ਵਿੱਚ। ਤੇ ਉਸ ਸਮੇਂ ਭਾਰਤ ਵੱਲੋਂ ਉਹਨਾਂ ਨੂੰ ਮਜਬੂਰ ਕੀਤਾ ਗਿਆ ਕਿ ਇਹਨਾਂ ਦੇ ਜਹਾਜ਼ ਨੂੰ ਪੰਜਾਬ ਦੇ ਵਿੱਚ ਤਾਂ ਉਤਰਨ ਦਿੱਤਾ ਜਾਏਗਾ ਜਦੋਂ ਇਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸਿੱਖ ਜਿਹੜੀ ਸੈਪਰੇਟਿਜ਼ਮ ਇੱਥੇ ਚੱਲ ਰਿਹਾ, ਵੱਖਵਾਦ ਚੱਲ ਰਿਹਾ canada ਦੇ ਵਿੱਚ, ਜੋ ਇੱਥੇ ਇਹ ਬਹੁਤ ਸਾਰੀਆਂ ਗੱਲਾਂ ਖਾਲਿਸਤਾਨ ਨੂੰ ਲੈ ਕੇ ਹੁੰਦੀਆਂ, ਤੇ ਉਸ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਤਿਆਰ ਹੋਣ। ਭਾਵ ਕਿ ਇਹਨਾਂ ਨੂੰ ਪਹਿਲਾਂ ਮਜਬੂਰ ਕੀਤਾ ਗਿਆ ਕਿ ਜਦੋਂ ਇਹ ਮੀਟਿੰਗ ਵਾਸਤੇ ਹਾਮੀ ਭਰਦੇ ਨੇ ਤੇ ਤਾਂ ਹੀ ਇਹਨਾਂ ਨੂੰ ਪੰਜਾਬ ਦੇ ਵਿੱਚ ਜਾਣ ਦੀ, ਇਹਨਾਂ ਦੇ ਜਹਾਜ਼ ਨੂੰ ਉੱਥੇ ਉਤਰਨ ਦੀ ਮਨਜ਼ੂਰੀ ਦਿੱਤੀ ਜਾਊਗੀ। ਸੋ ਕਿਉਂਕਿ ਉਸ ਸਮੇਂ ਕੀ ਸੀ ਕਿ ਜਿਸ ਢੰਗ ਨਾਲ ਕੈਪਟਨ ਅਮਰਿੰਦਰ ਸਿੰਘ ਵੱਲੋਂ ਦੋਸ਼ ਲਾਏ ਜਾ ਰਹੇ ਸੀਗੇ ਕਿ canada ਦੇ ਵਿੱਚ ਜਸਟਿਨ trudeu ਸਾਹਿਬ ਵੱਲੋਂ ਸਿੱਖ ਵੱਖਵਾਦ ਨੂੰ ਜਿਹੜਾ ਆ ਬੜਾਵਾ ਦਿੱਤਾ ਜਾ ਰਿਹਾ, ਤੇ ਖਾਸ ਤੌਰ ਤੇ ਜੇਕਰ ਅਸੀਂ ਹਰਜੀਤ ਸਿੰਘ ਸੱਜਣ ਹੋਣਾ ਦੀ ਗੱਲਬਾਤ ਕਰੀਏ, ਕਿਉਂਕਿ ਇਹਨਾਂ ਦੇ ਪਿਤਾ ਜੀ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਹੋਏ ਸਨ, ਤੇ ਪਹਿਲੀਆਂ ਗੱਲਾਂ ਨੂੰ ਲੈ ਕੇ ਹਰਜੀਤ ਸਿੰਘ ਸੱਜਣ ਦੇ ਉੱਪਰ ਵੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਦੋਸ਼ ਲਾਏ ਜਾ ਰਹੇ ਸੀਗੇ। ਸੋ ਜਸਟਿਨ trudeu ਸਾਹਿਬ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਮੁਲਾਕਾਤ ਨਹੀਂ ਕਰਨਾ ਚਾਹੁੰਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਜਿਸ ਢੰਗ ਦਾ ਮਾਹੌਲ ਕੈਪਟਨ ਅਮਰਿੰਦਰ ਸਿੰਘ ਵੱਲੋਂ ਬਣਾਇਆ ਜਾ ਰਿਹਾ ਤੇ ਬਹੁਤਾ ਵਧੀਆ ਨਹੀਂ ਸੀਗਾ। ਪਰ ਗਲੋਬ ਐਂਡ ਮੇਲ ਦੱਸ ਰਿਹਾ ਵੀ ਇਹਨਾਂ ਨੂੰ ਮਜਬੂਰ ਕੀਤਾ ਗਿਆ ਉਸ ਮੀਟਿੰਗ ਵਾਸਤੇ, ਤੇ ਉਸ ਮੀਟਿੰਗ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੱਲੋਂ 10 ਜਿਹੜੇ ਆ ਇਹ ਵਿਅਕਤੀਆਂ ਦੇ ਨਾਮ, ਉਹਨਾਂ ਦੇ ਬਾਰੇ ਜਾਣਕਾਰੀ ਇਹ ਜਸਟਿਨ trudeu ਸਾਹਿਬ ਨੂੰ ਦਿੱਤੀ ਗਈ ਸੀਗੀ। ਤੇ ਇਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹ ਮੀਟਿੰਗ ਤੋਂ ਬਾਅਦ, ਇਹ ਗੱਲਬਾਤ ਤੋਂ ਬਾਅਦ ਕੋਈ ਬਹੁਤਾ ਵਧੀਆ ਮਾਹੌਲ ਨਹੀਂ ਸੀਗਾ ਉਸ ਸਮੇਂ ਤੇ ਨਾ ਜਸਟਿਨ ਟਰੂਡੋ ਸਾਹਿਬ ਉਹਨਾਂ ਨੂੰ ਗੱਲਾਂ ਬਾਤਾਂ ਕੋਈ ਬਹੁਤੀਆਂ ਜਚੀਆਂ, ਪਰ ਇਸ ਬਾਬਤ ਜਿਹੜਾ ਆ ਮਜਬੂਰ ਉਸ ਸਮੇਂ ਇਹਨਾਂ ਨੂੰ ਕੀਤਾ ਗਿਆ, ਇਹਨਾਂ ਦੇ ਜਹਾਜ਼ ਨੂੰ ਉੱਥੇ ਉਤਰਨ ਤੋਂ ਰੋਕਿਆ ਜਾ ਰਿਹਾ ਸੀ। ਸੋ ਇਹ ਇੱਕ ਵੱਡੀ ਖਬਰ ਗਲੋਬ ਐਂਡ ਮੇਲ ਦੇ ਹਵਾਲੇ ਨਾਲ ਸਾਹਮਣੇ ਆਈ ਹੈ, ਪਰ ਉਹਨਾਂ ਨੇ ਆਪਣਾ ਸੋਰਸ ਨਹੀਂ ਦੱਸਿਆ ਵੀ ਕਿਸ ਸੋਰਸ ਤੋਂ ਇਹ ਉਹਨਾਂ ਨੇ ਇਨਫੋਰਮੇਸ਼ਨ ਲਈ ਹੈ। ਤੇ ਉਹ ਇਹਦੇ ਵਿੱਚ ਇਹ ਕਹਿ ਰਹੇ ਨੇ ਵੀ ਜਿਹੜਾ ਸੋਰਸ ਹੈ ਸੋ ਇਸ ਮਾਮਲੇ ਦੇ ਵਿੱਚ ਆਥੋਰਾਈਜ਼ ਨਹੀਂ ਹੈ ਹੋਰ ਡਿਸਕਸ਼ਨ ਕਰਨ ਵਾਸਤੇ। ਸੋ ਇਹ ਵੱਡੀ ਖਬਰ ਜਿਹੜੀ ਹੈ ਗਲੋਬ ਐਂਡ ਮੇਲ ਨੇ ਅੱਜ ਪਬਲਿਸ਼ ਕੀਤੀ ਹੈ। ਤੇ ਇਸ ਤੋਂ ਬਾਅਦ ਜੇਕਰ ਗੱਲ ਕਰੀਏ ਜੋ ਭਾਰਤ ਦੇ ਐਕਸਟਰਨਲ ਅਫੇਅਰ ਮਿਨਿਸਟਰ ਨੇ ਸੁਬਰਮਨੀਅਮ ਜੈਸ਼ੰਕਰ, ਕਿਉਂਕਿ ਉਹਨਾਂ ਨੇ canada ਦੇ ਉੱਪਰ ਦੋਸ਼ ਲਾਏ ਸੀ ਕਿ canada ਜਿਹੜਾ ਕ੍ਰਿਮੀਨਲਸ ਨੇ ਉਹਨਾਂ ਨੂੰ welcome ਕਰ ਰਿਹਾ, ਕਿ ਭਾਵ ਜਿਹੜੇ ਕ੍ਰਿਮੀਨਲਸ ਖਾਸ ਤੌਰ ਤੇ ਭਾਰਤ ਦੇ ਕ੍ਰਿਮੀਨਲਸ ਨੇ ਉਹਨਾਂ ਨੂੰ canada welcome ਕਰ ਰਿਹਾ, ਉੱਥੇ ਆ ਕੇ ਰਹਿਣ ਦੀ ਇਜਾਜ਼ਤ ਦੇ ਰਿਹਾ। ਸੋ ਉਹਨਾਂ ਇਸ ਮੁੱਦੇ ਤੇ ਜਿਹੜੇ canada ਦੇ ਇਮੀਗ੍ਰੇਸ਼ਨ ਮਿਨਿਸਟਰ ਨੇ ਮਾਰਕ ਮਿਲਰ, ਸੋ ਉਹਨਾਂ ਤੋਂ ਵੀ ਸਵਾਲ ਪੁੱਛੇ ਗਏ ਕਿ ਜਿਹੜੇ ਦੋਸ਼ ਭਾਰਤ ਸਰਕਾਰ ਵੱਲੋਂ ਲਾਏ ਗਏ ਨੇ, ਸੋ ਉਹਨਾਂ ਦੋਸ਼ਾਂ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਆਪਣਾ ਪੱਖ ਕਿਵੇਂ ਰੱਖਦੇ ਹੋ? ਪਹਿਲੀ ਤਾਂ ਗੱਲ ਉਹਨਾਂ ਤੋਂ ਇਹ ਪੁੱਛੀ ਗਈ ਹੈ ਕਿ ਜਦੋਂ ਇਹ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਨੇ ਉਹ canada ਦੇ ਵਿੱਚ ਆਉਂਦੇ ਨੇ, ਕੀ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕੀਤੀ ਜਾਂਦੀ ਹੈ ਜਾਂ ਨਹੀਂ ਚੈੱਕ ਕੀਤੀ ਜਾਂਦੀ? ਸੋ ਇਹਦੇ ਤੇ ਇਮੀਗ੍ਰੇਸ਼ਨ ਮਿਨਿਸਟਰ ਨੇ ਕਿਹਾ ਆ ਕਿ ਬਕਾਇਦਾ ਤੌਰ ਤੇ canada ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕਰਦਾ ਆ ਜਿਹੜੇ ਸਟੂਡੈਂਟਸ ਨੇ ਜਿਹੜੇ ਇੱਥੇ canada ਦੇ ਵਿੱਚ ਭਾਰਤ ਤੋਂ ਸਟੂਡੈਂਟ ਵੀਜ਼ੇ ਤੇ ਆ ਰਹੇ ਨੇ। ਸੋ ਇਹ ਗੱਲ ਉਹਨਾਂ ਨੇ ਕਲੀਅਰ ਕੀਤਾ। ਸੋ ਇਹਦੇ ਤੇ ਦੂਜਾ ਸਵਾਲ ਇਹ ਵੀ ਉੱਠਦਾ ਹੈ ਕਿ ਅਗਰ ਇਹੋ ਜਿਹੇ ਕ੍ਰਿਮੀਨਲ, ਕਿਉਂਕਿ ਪਿਛਲੇ ਸਮੇਂ ਦੌਰਾਨ ਗਿੱਲ ਸਾਹਿਬ ਬਹੁਤ ਸਾਰੇ ਜਿਹੜੇ ਗੈਂਗਸਟਰ ਨੇ ਸਟੂਡੈਂਟ ਵੀਜ਼ਿਆਂ ਤੇ ਇੱਥੇ canada ਪਹੁੰਚੇ ਨੇ।
ਬਹੁਤ ਪਹੁੰਚੇ ਨੇ
ਹੁਣ ਇਮੀਗ੍ਰੇਸ਼ਨ ਮਿਨਿਸਟਰ ਕਹਿ ਰਹੇ ਨੇ ਵੀ ਅਸੀਂ ਤਾਂ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕਰਦੇ ਆ, ਸੋ ਫਿਰ ਕਿਵੇਂ ਉਹ ਇੱਥੇ ਪਹੁੰਚਦੇ ਨੇ? ਕੀ ਉਹਨਾਂ ਨੂੰ ਭਾਰਤ ਦੇ ਵਿੱਚ ਇਹੋ ਜਿਹਾ ਕਲੀਅਰੈਂਸ ਮਿਲ ਜਾਂਦੀ ਹੈ ਜਾਂ ਪੈਸੇ ਦੇ ਕੇ ਕਿਸੇ ਢੰਗ ਨਾਲ ਕਲੀਅਰੈਂਸ ਲੈ ਲੈਂਦੇ ਨੇ, ਤਾਂ ਇਸ ਕਰਕੇ ਇੱਥੇ ਪਹੁੰਚਦੇ ਨੇ? ਸੋ ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਪਰ ਇੱਥੇ ਇਮੀਗ੍ਰੇਸ਼ਨ ਮਿਨਿਸਟਰ ਨੇ ਇੰਨੀ ਗੱਲ ਜ਼ਰੂਰ ਕਹੀ ਆ ਵੀ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ ਨੂੰ ਚੈੱਕ ਕਰਦੇ ਹਾਂ, ਤੇ ਇਸ ਦੇ ਨਾਲ ਉਹਨਾਂ ਨੇ ਜੋ welcome ਕਰਨ ਵਾਲੀ ਗੱਲ ਕਹੀ ਹੈ ਸੋ ਉਸ ਨੂੰ ਸਿਰੇ ਤੋਂ ਨਕਾਰਿਆ। ਕਹਿੰਦੇ ਵੀ ਇਹੋ ਜਿਹੀ ਗੱਲ ਨਹੀਂ ਹੈ ਕਿ canada ਕਿਸੇ ਵੀ ਤਰ੍ਹਾਂ ਦੇ ਕ੍ਰਿਮੀਨਲਸ ਨੂੰ ਇੱਥੇ welcome ਕਰਦਾ। ਹੁਣ ਉਹਨੇ ਤੀਜੀ ਗੱਲ ਤੇ ਜਿਹੜੇ ਭਾਰਤ ਦੇ ਇੱਥੇ canada ਦੇ ਵਿੱਚ ਹਾਈ ਕਮਿਸ਼ਨਰ ਨੇ, ਸੋ ਕਿਉਂਕਿ ਜਿਸ ਢੰਗ ਦੇ ਨਾਲ ਹੁਣ ਅਸੀਂ ਦੇਖਿਆ ਕਿ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਇਹ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਈਆਂ ਨੇ ਵੀ ਕਿਸ ਢੰਗ ਦੇ ਨਾਲ ਇੱਥੇ ਤਿੰਨ ਨੌਜਵਾਨ ਦੀ ਗ੍ਰਿਫਤਾਰੀ ਹੋਈ ਹੈ, ਕਿਸ ਢੰਗ ਦੇ ਨਾਲ ਉਹ ਭਾਰਤ ਦੇ ਨਾਗਰਿਕ ਸਨ, ਕਿਸ ਢੰਗ ਦੇ ਨਾਲ ਉਹਨਾਂ ਦੀ ਭਾਈ ਹਰਦੀਪ ਸਿੰਘ ਨਿੱਜਰ ਦੇ ਮਾਮਲੇ ਦੇ ਵਿੱਚ ਇਨਵੋਲਵਮੈਂਟ ਵੀ ਰਹੀ ਹੈ।
ਸੋ ਇਹਦੇ ਵਿੱਚ ਜਿਹੜੇ ਭਾਰਤ ਦੇ ਹਾਈ ਕਮਿਸ਼ਨਰ ਨੇ ਸੰਜੇ ਕੁਮਾਰ ਵਰਮਾ ਸਾਹਿਬ, ਸੋ ਅੱਜ ਮੌਂਟਰੀਅਲ ਦੀ ਕੌਂਸਲ ਦੇ ਵਿੱਚ ਜਿਹੜੀ ਕਿ ਫੋਰਨ ਰਿਲੇਸ਼ਨ ਦੇ ਸਬੰਧ ਦੇ ਨਾਲ ਥੀਮ ਰੱਖਿਆ ਗਿਆ, ਸੋ ਉਸ ਬਾਬਤ ਅੱਜ ਦੁਪਹਿਰੇ 12 ਵਜੇ ਪਬਲਿਕਲੀ ਜਿਹੜਾ ਆ ਇਸ ਮੁੱਦੇ ਤੇ ਆਪਣੇ ਵਿਚਾਰ ਰੱਖਣਗੇ, ਭਾਰਤ ਦਾ ਕੀ ਪੱਖ ਹੈ ਉਸ ਨੂੰ ਰੱਖਣਗੇ। ਸੋ ਅੱਜ ਦੁਪਹਿਰੇ 12 ਵਜੇ ਮੌਂਟਰੀਅਲ ਕੌਂਸਲ ਦੇ ਸਾਹਮਣੇ ਜੋ ਭਾਰਤ ਦੇ ਹਾਈ ਕਮਿਸ਼ਨਰ ਨੇ ਇਹ ਸਾਰੀਆਂ ਗੱਲਾਂ ਬਾਤਾਂ ਤੇ ਆਪਣਾ ਪੱਖ ਰੱਖਣਗੇ। ਸੋ ਇੱਕ ਪਾਸੇ ਜਿੱਥੇ ਖਬਰ 2018 ਦੇ ਦੌਰੇ ਨੂੰ ਲੈ ਕੇ ਆਈ ਹੈ, ਦੂਜੀ ਖਬਰ ਜਿਹੜੀ ਕਿ ਇਮੀਗ੍ਰੇਸ਼ਨ ਮਿਨਿਸਟਰ ਦਾ ਬਿਆਨ ਹੈ, ਤੀਜਾ ਹੁਣ ਭਾਰਤ ਦੇ ਹਾਈ ਕਮਿਸ਼ਨਰ ਇਸ ਬਾਬਤ ਭਾਰਤ ਦਾ ਪੱਖ ਅੱਜ ਰੱਖਣਗੇ।
ਬਿਲਕੁਲ, ਦੇਖਦੇ ਹਾਂ ਜੀ ਕੀ ਪੱਖ ਰੱਖਦੇ ਆ। ਪਰ ਆ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਪੁਲਿਸ ਕਲੀਅਰੈਂਸ ਕਿਸ ਹਿਸਾਬ ਨਾਲ ਮਿਲਦੀ ਆ, ਇਹਦੇ ਉੱਤੇ ਜਿਹੜੀ ਗੱਲਬਾਤ ਆ ਮੈਂ ਚਾਹੂੰਗਾ ਕਿ ਆਪਾਂ ਹੋਰ ਜ਼ਰੂਰ ਕਰਾਂਗੇ।
ਦੇਖੋ, ਇਹਦੇ ਵਿੱਚ ਗਿੱਲ ਸਾਹਿਬ, ਜੋ ਇਮੀਗ੍ਰੇਸ਼ਨ ਮਿਨਿਸਟਰ ਨੇ ਆਨਰੇਬਲ ਮਾਰਕ ਮਿਲਰ ਸਾਹਿਬ, ਸੋ ਉਹਨਾਂ ਨੇ ਸਵਾਲ ਦੇ ਜਵਾਬ ਦੇ ਵਿੱਚ ਇੰਨੀ ਗੱਲ ਆਖੀ ਹੈ ਕਿ ਅਸੀਂ ਬਕਾਇਦਾ ਤੌਰ ਤੇ ਕ੍ਰਿਮੀਨਲ ਬੈਕਗ੍ਰਾਉਂਡ ਨੂੰ ਚੈੱਕ ਕਰਦੇ ਹਾਂ। ਹੁਣ ਦੂਜਾ ਸਵਾਲ ਇਹ ਆਉਂਦਾ ਕਿ ਅਗਰ ਉਹ ਚੈੱਕ ਕਰਦੇ ਨੇ, ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਤਾਂ ਫਿਰ ਇਸ ਤਰ੍ਹਾਂ ਦੇ ਕ੍ਰਿਮੀਨਲਸ ਜਿਹੜੇ ਨੇ ਉਹ ਇੱਥੇ ਆ ਕਿਵੇਂ ਜਾਂਦੇ ਨੇ? ਸੋ ਕਿਉਂਕਿ ਦੇਖੋ, ਜਦੋਂ ਅਸੀਂ ਇੱਥੋਂ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕਰਨ ਵਾਸਤੇ ਪੁਲਿਸ ਨੂੰ ਬੇਨਤੀ ਕਰਦੇ ਤਾਂ ਪੁਲਿਸ ਦਾ ਉੱਥੇ ਮੁੱਖ ਭੂਮਿਕਾ ਹੁੰਦੀ ਹੈ ਕਿ ਸਾਰਾ ਕੁਝ ਚੈੱਕ ਕਰਨਾ ਤੇ ਚੈੱਕ ਕਰਨੇ ਤੋਂ ਬਾਅਦ ਕਿਸੇ ਨੂੰ ਕਲੀਅਰੈਂਸ ਦੇਣੀ ਹੈ ਜਾਂ ਨਹੀਂ ਦੇਣੀ। ਸੋ ਅਗਰ ਮੰਨ ਲਓ ਉੱਥੋਂ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਹੁੰਦਾ ਤਾਂ ਚੈੱਕ ਤਾਂ ਉੱਥੇ ਦੀ ਲੋਕਲ ਪੁਲਿਸ ਨੇ ਕਰਨਾ ਨਾ। ਸੋ ਉੱਥੇ ਦੀ ਜਿਹੜੀ ਲਾ ਇਨਫੋਰਸਮੈਂਟ ਏਜੰਸੀਜ਼ ਹੁੰਦੀਆਂ ਨੇ, ਸੋ ਉਹਨਾਂ ਨੇ ਇਹ ਸਾਰਾ ਕੁਝ ਦੇਖਣਾ ਵੀ ਕਿਹੜਾ ਬੰਦਾ ਉਸ ਕੰਟਰੀ ਦੇ ਵਿੱਚ ਵਾਂਟਡ ਹੈ, ਕ੍ਰਿਮੀਨਲ ਹੈ, ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਦਾ ਆ, ਉਹਨੂੰ ਮੁਲਕ ਚੋਂ ਬਾਹਰ ਭੱਜਣ ਤੋਂ ਰੋਕਣਾ ਜਾਂ ਨਹੀਂ ਰੋਕਣਾ। ਸੋ ਇਹ ਬਹੁਤ ਸਾਰੀਆਂ ਗੱਲਾਂ ਉੱਥੇ ਦੀਆਂ ਏਜੰਸੀਆਂ ਜਿਹੜੀਆਂ ਨੇ ਉਹਨਾਂ ਦੇ ਦਾਇਰੇ ਦੇ ਵਿੱਚ ਆਉਂਦੀਆਂ ਨੇ। ਸੋ ਅਗਰ ਕਿਸੇ ਨੂੰ ਇਹ ਗਲਤ ਢੰਗ ਦੇ ਨਾਲ ਇਸ ਦਾ ਮੰਨ ਲਓ ਕਿ ਕੋਈ ਹੇਰਾਫੇਰੀ ਕਰਕੇ ਪੈਸੇ ਲੈ ਕੇ ਜਾਂ ਵਾਟਐਵਰ ਕਿਸੇ ਢੰਗ ਤਰੀਕੇ ਨਾਲ ਕਲੀਅਰੈਂਸ ਮਿਲ ਜਾਂਦੀ ਆ, ਸੋ ਇਹਦੇ ਬਾਬਤ ਜ਼ਰੂਰ ਜਾਂਚ ਹੋਣੀ ਚਾਹੀਦੀ ਹੈ ਵੀ ਕਿਉਂ ਇਸ ਢੰਗ ਨਾਲ ਹੋਇਆ, ਕਿ ਬਹੁਤ ਵਾਰ ਇਹ ਉੱਥੇ ਇਸ ਤਰ੍ਹਾਂ ਕਰਦੇ ਹੋਏ ਲੋਕਾਂ ਦੇ ਉੱਪਰ ਕਾਰਵਾਈਆਂ ਹੋਈਆਂ ਵੀ ਨੇ ਜਿਨ੍ਹਾਂ ਨੇ ਗਲਤ ਲੋਕਾਂ ਨੂੰ ਕਲੀਅਰੈਂਸ ਦੇ ਕੇ ਜਾਂ ਜਦੋਂ ਪੁਲਿਸ ਇਨਕੁਆਇਰੀ ਆਉਂਦੀ ਹੈ ਉਹਦੇ ਵਿੱਚ ਗਲਤ ਸਟੇਟਮੈਂਟਾਂ ਦੇ ਕੇ ਉਹਨਾਂ ਦੀ ਮਦਦ ਨਾਲ ਕ੍ਰਿਮੀਨਲ ਬਾਹਰ ਭੱਜੇ ਨੇ। ਸੋ ਮੈਨੂੰ ਲੱਗਦਾ ਵੀ ਦੋਵਾਂ ਮੁਲਕਾਂ ਨੂੰ ਇਸ ਮਾਮਲੇ ਦੇ ਉੱਪਰ ਵਿਚਾਰ ਵਟਾਂਦਰਾ ਕਰਨ ਦੀ ਲੋੜ ਹੈ ਕਿ ਇਸ ਤਰੀਕੇ ਦੇ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨੂੰ ਇੱਕ ਗਲਤ ਢੰਗ ਨਾਲ ਜਿਹੜੀ ਆ ਕਲੀਅਰੈਂਸ ਨਾ ਮਿਲੇ, ਤੇ ਦੂਜੀ ਗੱਲ ਇਹ ਆ ਵੀ ਜੇਕਰ ਇਸ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਨੇ ਤੇ ਉਹਨਾਂ ਦੇ ਖਿਲਾਫ ਵਾਪਸ ਵੀ ਕਾਰਵਾਈ ਹੋ ਸਕੇ। ਅਗਰ ਉਹ ਗੁੰਮਰਾਹ ਕਰਕੇ ਧੋਖਾ ਦੇ ਕੇ ਵੀ ਆ ਜਾਂਦੇ ਨੇ ਤੇ ਉਹਨਾਂ ਨੂੰ ਵਾਪਸ ਜਿਹੜਾ ਆ ਮੋੜਿਆ ਜਾ ਸਕੇ।
That's right Kultaran ਵੀਰੇ, ਮੈਨੂੰ ਲੱਗਦਾ ਆਪਾਂ ਨੂੰ ਇਹਦੇ ਟੌਪਿਕ ਦੇ ਉੱਪਰ ਹੀ ਅੱਜ ਗੱਲਬਾਤ ਥੋੜ੍ਹੀ ਜਿਹੀ ਵੱਧ ਕਰਨੀ ਪੈਣੀ ਹੈ, ਕਿਉਂਕਿ ਲਾਈਟੀ ਨੂੰ ਕਰੀਏ ਜੀ, ਕਿਉਂਕਿ ਕਾਲਾਂ ਵੀ ਆਈ ਜਾਂਦੀਆਂ ਨੇ। ਇੱਕ ਇਮੀਗ੍ਰੈਂਟਸ ਦੇ ਨਾਲ ਧੋਖਾ ਕਰਨ ਵਾਲੀ ਕਹਿੰਦੇ ਭਾਰਤੀ ਮੂਲ ਦੀ ਇਮੀਗ੍ਰੇਸ਼ਨ ਸਲਾਹਕਾਰ ਨੂੰ ਵੀ ਸਜ਼ਾ ਸੁਣਾਤੀ। ਸੋ ਇਹ ਕੌਣ ਆ ਜੀ, ਬੀਬੀ ਆ ਕੋਈ, ਕੀ ਚੱਕਰ ਆ?
ਹਾਂ ਬਿਲਕੁਲ ਗਿੱਲ ਸਾਹਿਬ, ਦੇਖੋ ਇੱਥੇ ਬਹੁਤ ਸਾਰੀਆਂ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਭਾਈਚਾਰੇ ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕੋਸ਼ਿਸ਼ਾਂ ਕਰਦੇ ਨੇ ਕਿ ਜਿਹੜੇ ਨਵੇਂ ਇਮੀਗ੍ਰੈਂਟਸ ਭਾਰਤ ਤੋਂ ਆਉਂਦੇ ਨੇ, ਸੋ ਉਹਨਾਂ ਦਾ ਇੱਥੇ ਮੁੜ ਵਸੇਵਾ ਕਰਨ ਦੇ ਵਿੱਚ ਇੱਥੇ ਆ ਕੇ ਉਹ ਜਲਦੀ ਸੈਟਲ ਹੋ ਜਾਣ, ਇੱਥੇ ਆ ਕੇ ਆਪਣੇ ਪੈਰਾਂ ਤੇ ਖੜ ਜਾਣ, ਜੌਬਸ ਮਿਲ ਜਾਣ ਜਾਂ ਹੋਰ ਉਹਨਾਂ ਨੂੰ ਦਿੱਕਤਾਂ ਨਾ ਆਉਣ। ਬਹੁਤ ਸਾਰੀਆਂ ਜਥੇਬੰਦੀਆਂ ਚੰਗੇ ਕੰਮ ਵੀ ਕਰ ਰਹੀਆਂ ਨੇ, ਬਹੁਤ ਸਾਰੇ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਨੇ ਸੋ ਚੰਗੀਆਂ ਸਲਾਹਾਂ ਦੇਣ ਵਾਲੇ ਵੀ ਨੇ, ਪਰ ਸਾਨੂੰ ਇਹ ਪਤਾ ਕਿ ਇਹਦੇ ਵਿੱਚ ਫਰਾਡ ਕਰਨ ਵਾਲੇ, ਧੋਖਾਧੜੀ ਕਰਨ ਵਾਲੇ, ਮਿਸਗਾਈਡ ਕਰਨ ਵਾਲੇ, ਖਾਸ ਤੌਰ ਤੇ ਜਿਹੜੇ ਇਹ ਕਾਨੂੰਨ ਹੁੰਦੇ ਨੇ ਉਹਨਾਂ ਦੇ ਵਿੱਚ ਜਿਹੜੇ ਲੂਪ ਹੋਲਸ ਹੁੰਦੇ ਨੇ ਉਹਦਾ ਮਿਸਯੂਸ ਕਰਕੇ ਗੁੰਮਰਾਹ ਕਰਨਾ ਕਲਾਇੰਟ ਨੂੰ, ਕਲਾਇੰਟ ਦੇ ਕੇਸ ਖਰਾਬ ਕਰ ਦੇਣੇ, ਉਹਨਾਂ ਕੋਲ ਵੱਡੇ ਜਿਹੜੇ ਡਾਲਰ ਇਕੱਠੇ ਕਰਨੇ, ਸੋ ਇਹੋ ਜਿਹੇ ਮਾਮਲੇ ਦੇ ਵੀ ਬਹੁਤ ਸਾਹਮਣੇ ਆਉਂਦੇ ਰਹੇ ਨੇ। ਹੁਣ ਇੱਕ ਐਡਮਿੰਟਨ ਦੇ ਵਿੱਚ ਜਿਹੜੀ ਇੱਕ ਔਰਤ ਹੈ ਜਿਹੜੀ ਕਿ Ontario ਦੇ ਨਾਲ ਸੰਬੰਧਿਤ ਹੈ, ਮਨੀਤ ਮਨੀ ਮਲਹੋਤਰਾ, ਸੋ ਜਿਹਦਾ ਨਾਮ ਮਨੀਤ ਮਲਹੋਤਰਾ ਆ, ਨਿਕਨੇਮ ਮਨੀ ਹੈ, ਸੋ ਜਿਹੜੀ Ontario ਦੀ ਰੈਜ਼ੀਡੈਂਟ ਨੇ, ਸੋ ਇਹਨਾਂ ਨੇ ਆਪਣੇ ਆਪ ਨੂੰ ਇੱਕ ਕਸੂਰਵਾਰ ਮੰਨ ਲਿਆ ਆ, ਜਿਹੜਾ ਕਿ ਐਡਮਿੰਟਨ ਕੋਰਟ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਸੀਗਾ। ਸੋ ਜਿਹੜਾ ਸੈਕਸ਼ਨ 91 ਹੈ IRPAA ਦੇ ਐਕਟ ਦੇ ਵਿੱਚ, ਉਹਦੇ ਵਿੱਚ ਆਪਣੇ ਆਪ ਨੂੰ ਕਸੂਰਵਾਰ ਮੰਨਿਆ ਤੇ ਕਿ ਉਹਨਾਂ ਵੱਲੋਂ ਜਿਹੜਾ ਆ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੀ ਇਮੀਗ੍ਰੇਸ਼ਨ ਨਾਲ ਸੰਬੰਧਿਤ ਸਲਾਹਾਂ ਤੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀਆਂ। ਸੋ ਇਹਦੇ ਵਿੱਚ ਹੁਣ ਕੋਰਟ ਵੱਲੋਂ ਇਹ ਮਨੀਤ ਮਲਹੋਤਰਾ ਨੂੰ 18 ਮਹੀਨਿਆਂ ਦੀ ਜਿਹੜੀ ਹੈ ਕੰਡੀਸ਼ਨਲ ਸੈਂਟੈਂਸ ਦਿੱਤੀ ਗਈ ਹੈ, ਸੋ ਜਿਹਦੇ ਵਿੱਚ 6 ਮਹੀਨੇ ਦਾ ਹਾਊਸ ਅਰੈਸਟ ਹੈ ਤੇ ਨਾਲ ਜਿਹੜਾ ਵਿਕਟਮ ਹੈ, ਪੀੜਤ ਹੈ, ਉਸ ਨੂੰ $148,000 ਦੇਣ ਦੀ ਗੱਲ ਵੀ ਕੀਤੀ ਗਈ ਹੈ। ਸੋ ਇਹ ਜਿਹੜੀ ਇਨਵੈਸਟੀਗੇਸ਼ਨ ਹੈ ਇਹ CBSA ਵੱਲੋਂ 2019 ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ। ਸੋ ਉਹਨਾਂ ਨੂੰ ਕੁਛ ਜਿਹੜੇ ਆ ਰੈਫਰੈਂਸ ਮਿਲੀਆਂ ਸੀਆਂ ਤੇ ਰੈਫਰੈਂਸ ਤੋਂ ਬਾਅਦ ਜਿਹੜਾ ਕੁਛ ਸ਼ਿਕਾਇਤਾਂ ਜਿਹੜੀਆਂ ਉਹਨਾਂ ਦੇ ਹੱਥ ਆਈਆਂ ਸੀਆਂ, ਸੋ ਉਸ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਸ਼ੁਰੂ ਹੋਈ। ਇਨਵੈਸਟੀਗੇਸ਼ਨ ਹੁਣ ਤੋਂ ਦੇਖ ਲਓ ਕਿ ਤਕਰੀਬਨ 5 ਸਾਲ ਚੱਲੀ ਹੈ। ਹੁਣ ਇਸ ਜਿਹੜੇ ਮਨੀਤ ਮਲਹੋਤਰਾ ਵੱਲੋਂ ਆਪਣੇ ਦੋਸ਼ ਜਿਹੜੇ ਇਹਨਾਂ ਦੇ ਉੱਪਰ ਲੱਗੇ ਸੀ ਉਹਨੂੰ ਐਕਸੈਪਟ ਕੀਤਾ ਗਿਆ, 18 ਮਹੀਨੇ ਦੀ ਕੰਡੀਸ਼ਨਲ ਸੈਂਟੈਂਸ ਹੋਈ ਹੈ ਤੇ ਨਾਲ ਹੀ ਜਿਹਦੇ ਵਿੱਚ $148,000 ਜਿਹੜੇ ਨੇ ਉਹ ਵਾਪਸ ਕਰਨੇ ਪੈਣਗੇ। ਸੋ ਇਹ ਨਵੀਂ ਇਮੀਗ੍ਰੇਸ਼ਨ ਵੱਲੋਂ ਇਸ ਤੇ ਆਪਣੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀਆਂ। ਸੋ ਇਹ ਜਿਸ ਢੰਗ ਨਾਲ ਗਿੱਲ ਸਾਹਿਬ ਇਹ ਮਾਮਲੇ ਪਹਿਲਾਂ ਵੀ ਬਹੁਤ ਸਾਰੇ ਸਾਹਮਣੇ ਆਏ ਨੇ, ਆਪਣੇ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਇਮੀਗ੍ਰੇਸ਼ਨ ਸਲਾਹਕਾਰ ਨੇ, ਸੋ ਉਹਨਾਂ ਦੇ ਖਿਲਾਫ ਐਕਸ਼ਨ ਵੀ ਬਹੁਤ ਜਿਹੜੇ ਆ ਪਹਿਲੇ ਸਮਿਆਂ ਦੇ ਵਿੱਚ ਹੋਏ ਨੇ, ਹੁਣ ਵੀ ਹੋ ਰਹੇ ਨੇ। ਸੋ ਇਹ ਮੰਦਭਾਗੀਆਂ ਗੱਲਾਂ ਨੇ, ਜਿਵੇਂ ਮੈਂ ਜ਼ਿਕਰ ਆਲਰੇਡੀ ਕੀਤਾ ਆ ਕਿ ਚੰਗੇ ਕੰਮ ਕਰਨ ਵਾਲੇ, ਉਹਨਾਂ ਦੇ ਹੈਲਪ ਕਰਨ ਵਾਲੇ ਉਹ ਵੀ ਲੋਕ ਬਹੁਤ ਨੇ, ਤਾਂ ਇਸ ਢੰਗ ਦੇ ਨਾਲ ਜਿਹੜੇ ਲੋਕ ਮਿਸਯੂਸ ਕਰਦੇ ਨੇ, ਉਹਨਾਂ ਦਾ ਜਿਹੜਾ ਆਰਥਿਕ ਸ਼ੋਸ਼ਣ ਕਰਦੇ ਨੇ, ਸੋ ਇਹ ਵੀ ਬਹੁਤ ਇੱਕ ਵੱਡੀ ਸਮੱਸਿਆ ਹੈ। ਜਿਹੜਾ ਅਸੀਂ ਦੇਖਦੇ ਹਾਂ ਕਿ LMIA ਜਿਹਦਾ ਮਿਸਯੂਸ ਹੁੰਦਾ ਆ, ਇਹ ਵੀ ਇੱਕ ਬਹੁਤ ਵੱਡੀ ਸਮੱਸਿਆ ਬਣ ਕੇ ਆਈ ਹੈ। ਸੋ ਮੈਨੂੰ ਲੱਗਦਾ ਵੀ ਸਰਕਾਰ ਨੂੰ ਇਹਦੇ ਖਿਲਾਫ ਸਖਤ ਤੋਂ ਸਖਤ ਜਿਹੜੇ ਸਟੈਪਸ ਨੇ, ਉਹ ਆਉਣ ਵਾਲੇ ਸਮੇਂ ਚੁੱਕਣ ਦੀ ਲੋੜ ਹੈ।
ਲੈਣਗੇ ਸਹੀ ਜੀ LMIA ਦੇ ਉੱਤੇ, ਪਰ ਤੁਹਾਨੂੰ ਪਤਾ ਕਿ ਵੀ ਹਰੇਕ ਚੀਜ਼ ਲੇਟ ਕਰਦੇ ਆ। ਇਮੀਗ੍ਰੇਸ਼ਨ ਦੇ ਉੱਤੇ ਵੀ ਜਦੋਂ ਠੱਪ ਲਾਉਣੀ ਸੀਗੀ ਤੇ ਉਦੋਂ ਲਾਈ ਨਹੀਂ ਹੈਗੀ, ਤੇ ਹੁਣ LMIA ਵਾਲਾ ਕੰਮ ਵੀ ਜ਼ਰੂਰ ਹੋਊਗਾ।
ਸੋ ਇਹਦੇ ਵਿੱਚ ਗਿੱਲ ਸਾਹਿਬ, ਇੱਕ ਗੱਲ ਕਰਦੇ ਬੈਂਕ ਆਫ canada ਦੇ, ਜਿਵੇਂ ਸਾਨੂੰ ਪਤਾ ਵੀ ਇੰਟਰਸਟ ਰੇਟ ਨੂੰ ਲੈ ਕੇ ਲੋਕਾਂ ਦੇ ਕਾਫੀ ਸਵਾਲ ਹੁੰਦੇ ਨੇ ਤੇ ਲੋਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੈ ਕਿ ਕਦੋਂ ਵਿਆਜ ਦਰਾਂ ਦੇ ਵਿੱਚ ਬੈਂਕ ਆਫ canada ਵੱਲੋਂ ਕਮੀ ਕੀਤੀ ਜਾਵੇ ਜਾਂ ਥੋੜਾ ਸੁੱਖ ਦਾ ਸਾਹ ਲੋਕਾਂ ਨੂੰ ਮਿਲੇ। ਪਰ ਇੱਕ ਹੋਰ ਚੀਜ਼ ਵਾਸਤੇ ਹੁਣ ਬੈਂਕ ਆਫ canada ਨੇ ਕਿਹਾ ਵੀ ਲੋਕਾਂ ਨੂੰ ਕਾਫੀ ਲੰਮਾ ਇੰਤਜ਼ਾਰ ਕਰਨਾ ਪਵੇਗਾ। ਸੋ ਉਹਦਾ ਮੈਨੂੰ ਲੱਗਦਾ ਨਹੀਂ ਕਿ ਕਿਸੇ ਨੂੰ ਕੋਈ ਬਹੁਤਾ ਸ਼ਾਇਦ ਫਰਕ ਪਵੇ। ਪਰ ਇੱਥੇ ਬੈਂਕ ਆਫ canada ਕਹਿ ਰਿਹਾ ਕਿ ਜਿਹੜੇ ਕਿੰਗ ਚਾਰਲਸ ਨੇ, ਜਿਹੜੇ ਇੰਗਲੈਂਡ ਦੇ ਕਿੰਗ ਨੇ ਚਾਰਲਸ, ਸੋ ਉਹਨਾਂ ਦੀ ਤਸਵੀਰ ਵਾਲੇ ਜਿਹੜਾ 20 ਡਾਲਰ ਦਾ ਜਿਹੜਾ ਨਵਾਂ ਨੋਟ ਹੈ, ਤਾਂ ਉਹ ਕਹਿੰਦੇ ਵੀ 2027 ਤੱਕ ਪੋਸੀਬਿਲਿਟੀ ਨਹੀਂ ਹੈ ਕਿ ਉਹ ਸਰਕੂਲੇਸ਼ਨ ਦੇ ਵਿੱਚ ਆ ਸਕੇ। ਹੁਣ ਸਾਨੂੰ ਪਤਾ ਕਿ ਜਿਹੜੇ canada ਦੇ ਬਹੁਤ ਸਾਰੇ ਜਿਹੜੇ ਬਿਲਸ ਹੁੰਦੇ ਨੇ, ਇਹ ਨੋਟ ਨੇ, ਉਹਨਾਂ ਦੇ ਵਿੱਚ ਇਹ ਤਸਵੀਰਾਂ ਹੁੰਦੀਆਂ ਨੇ। ਤੁਹਾਨੂੰ ਪਹਿਲਾਂ ਪਤਾ ਕਿ ਜਿਹੜੇ ਇਹਨਾਂ ਤੋਂ ਪਹਿਲਾਂ ਮਹਾਰਾਣੀ ਜਿਹੜੇ ਐਲਿਜ਼ਾਬੈਥ ਸੀ, ਉਹਨਾਂ ਦੀ ਤਸਵੀਰ ਸੀ, ਉਹਨਾਂ ਦੀ ਮੌਤ ਹੋਈ, ਉਸ ਤੋਂ ਬਾਅਦ ਇਹ ਕਿੰਗ ਬਣੇ। ਤੇ ਹੁਣ ਇਹਨਾਂ ਦੀ ਤਸਵੀਰ canada ਦੇ ਇਹ 20 ਡਾਲਰ ਦੇ ਜਿਹੜੇ ਨਵੇਂ ਨੋਟ ਦੇ ਉੱਪਰ ਛਪਣੀ ਹੈ। ਸੋ ਕਹਿੰਦੇ ਵੀ 2027 ਤੱਕ ਪੋਸੀਬਿਲਿਟੀ ਨਹੀਂ ਆ ਕਿ ਉਹ ਨਵੇਂ ਨੋਟ ਮਾਰਕੀਟ ਚ ਆਉਣ, ਕਿਉਂਕਿ ਉਹਦੇ ਉੱਪਰ ਕਹਿੰਦੇ ਰਿਸਰਚ ਤੇ ਵੀ ਕੰਮ ਆਉਣਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖਣਾ ਆ। ਸੋ ਇਸ ਕਰਕੇ ਇੰਤਜ਼ਾਰ ਲੋਕਾਂ ਨੂੰ ਕਰਨਾ ਪਵੇਗਾ। ਸੋ ਸਾਨੂੰ ਇਹ ਵੀ ਗਿੱਲ ਸਾਹਿਬ ਪਤਾ ਕਿ canada ਜਿਹੜਾ ਆ ਕਨਸਟੀਟਿਊਸ਼ਨਲ ਮੋਨਾਰਕੀ ਆ, ਸਿੰਸ 1534, 1534 ਤੋਂ ਇਸ ਢੰਗ ਦੇ ਨਾਲ ਚੱਲਿਆ ਆ ਰਿਹਾ। ਸੋ ਇਸ ਕਰਕੇ ਜਿਹੜੀ ਇਹ ਰਾਜੇ ਰਾਣੀਆਂ ਨੇ, ਇਹਨਾਂ ਦੀਆਂ ਤਸਵੀਰਾਂ ਵੀ ਹੁੰਦੀਆਂ ਨੇ। ਸੋ ਮੈਨੂੰ ਹੁਣ ਇਹ ਨਹੀਂ ਪਤਾ ਵੀ ਲੋਕ ਇਸ ਚੀਜ਼ ਦਾ ਵਾਕਿਆ ਹੀ ਇੰਤਜ਼ਾਰ ਕਰ ਰਹੇ ਨੇ ਜਾਂ ਲੋਕਾਂ ਵਾਸਤੇ ਇਹ ਕੋਈ ਬਹੁਤ ਵੱਡੀ ਖਬਰ ਨਹੀਂ ਆ ਕਿ ਫੋਟੋ ਪਹਿਲੀ ਲੱਗੀ ਜਾਂ ਨਵੀਂ ਲੱਗਣੀ ਚਾਹੀਦੀ ਜਾਂ ਨਹੀਂ ਚਾਹੀਦੀ। ਜੀ ਗਿੱਲ ਸਾਹਿਬ।
ਬਿਲਕੁਲ, ਆਪਣੇ ਕੁਲਤਰਨ ਬਾਈ ਜੀ, ਇੱਕ ਵਾਰ ਮਾੜਾ ਜਿਹਾ ਆਪਣੀ ਜ਼ੁਬਾਨੀ ਵੀ ਆਪਣਾ ਫੋਨ ਨੰਬਰ ਔਰ ਸਰਵਿਸਿਜ਼ ਦੇ ਬਾਰੇ ਜ਼ਰੂਰ ਦੱਸ ਦਿਓ ਸਾਡੇ ਲਿਸਨਰਸ ਨੂੰ।
ਬਿਲਕੁਲ ਗਿੱਲ ਸਾਹਿਬ, ਜਿਵੇਂ ਜ਼ਿਕਰ ਕੀਤਾ, ਕਿਸੇ ਨੂੰ ਵੀ ਟਰੱਕ ਟ੍ਰੇਲਰ ਦਾ ਲੋਨ ਹੈ ਜਾਂ ਕੋਈ ਇਕਵਿਪਮੈਂਟ ਲੈਣਾ ਹੈ, ਉਹਦੇ ਵਾਸਤੇ ਲੋਨ ਲੀਸ ਵਾਸਤੇ ਇਹ ਫਾਈਨੈਂਸ਼ੀਅਲ ਹੈਲਪ ਦੀ ਲੋੜ ਹੈ, ਸੋ ਮੇਰੇ ਨਾਲ ਸੰਪਰਕ ਕੀਤਾ ਜਾ ਸਕਦਾ। ਮੇਰਾ ਨੰਬਰ 416 848 9698, 4168489698। ਸੋ ਕਿਸੇ ਵੀ ਤਰੀਕੇ ਦੀ ਹੋਰ ਸਲਾਹ ਮਸ਼ਵਰਾ ਕਰਨਾ ਹੋਵੇ ਜਾਂ ਤੁਸੀਂ ਕੋਈ ਟਰੱਕ ਟ੍ਰੇਲਰ ਲੈਣਾ, ਉਹਦੇ ਵਾਸਤੇ ਸਲਾਹ ਕਰਨੀ, ਸੋ ਇਸੇ ਨੰਬਰ ਤੇ ਮੇਰੇ ਨਾਲ ਸੰਪਰਕ ਕੀਤਾ ਜਾ ਸਕਦਾ।
ਬਹੁਤ ਸ਼ੁਕਰੀਆ ਕੁਲਤਰਨ ਵੀਰੇ।